ਪਿਛਲੇ ਕੁਝ ਦਿਨਾਂ ਤੋਂ ਮੈਲਬਰਨ ਦੇ ਵਿੱਚ ਵਿਕਟੋਰੀਆ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਉਹਨਾਂ ਨੇ ਲਗਭਗ ਪੂਰੇ ਮੈਲਬਰਨ ਦੇ ਵਿੱਚ 300 ਫੂਡ ਡਿਲੀਵਰੀ ਰਾਈਡਰ ਨੂੰ ਜੁਰਮਾਨੇ ਕੀਤੇ ਹਨ। ਜੂਨ 'ਚ ਸ਼ੁਰੂ ਕੀਤੇ ਗਏ ਆਪਰੇਸ਼ਨ ਪਾਥ ਫਾਈਂਡਰ 'ਚ ਅਧਿਕਾਰੀਆਂ ਨੇ ਪੀਕ ਆਵਰ ਦੌਰਾਨ ਅਨਸੇਫ ਬਿਹੇਵੀਅਰ ਦੀਆਂ ਰਿਪੋਰਟਾਂ ਆਉਣ ਤੋਂ ਬਾਅਦ ਈ-ਬਾਈਕ, ਈ-ਸਕੂਟਰ, ਮੋਟਰ ਸਕੂਟਰ ਅਤੇ ਬਾਈਸਾਈਕਲ ਰਾਈਡਰ, ਖਾਸ ਕਰਕੇ ਫੂਡ ਡਿਲੀਵਰੀ ਕਰਨ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਹੈ। ਜੂਨ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਫੁੱਟਪਾਥ ਤੇ ਰਾਈਡ ਕਰਨ ਵਾਲਿਆਂ, ਰੈੱਡ ਲਾਈਟ ਦੀ ਉਲੰਘਣਾ ਕਰਨ ਵਾਲਿਆਂ ਅਤੇ ਰਾਈਡ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲਿਆਂ ਨੂੰ ਜੁਰਮਾਨੇ ਲਗਾਏ ਗਏ ਹਨ। ਇਹਨਾਂ 'ਚ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜੁਰਮਾਨੇ ਦੇ ਵਿੱਚ 198 ਡਾਲਰ, 395 ਡਾਲਰ ਅਤੇ ਯਾਤਰਾ ਦੌਰਾਨ ਫੋਨ ਸੁਣਨ ਵਾਲਿਆਂ ਤੋਂ 593 ਡਾਲਰ ਵਸੂਲੇ ਗਏ ਹਨ। ਮੈਲਬਰਨ ਈਸਟ ਪੁਲਿਸ ਸਟੇਸ਼ਨ ਤੋਂ ਸੀਨੀਅਰ ਸਾਰਜੈਂਟ ਤਾਨੀਆ ਕੋਨੋਲੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਲੋਕ ਬਾਕੀ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ ਸਨ। ਉਹਨਾਂ ਨੇ ਕਿਹਾ ਕਿ ਅਸੀਂ ਸੂਬੇ ਦੇ ਹਰ ਵਿਅਕਤੀ ਦੀ ਸੁਰੱਖਿਆ ਲਈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਕਿ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਜਿਹੇ ਸਿਰਫਿਰਿਆਂ ਨੇ 284 ਲੋਕਾਂ ਨੂੰ ਟੱਕਰ ਮਾਰੀ ਹੈ। ਪਿਛਲੇ ਕੁਝ ਦਿਨਾਂ ਤੋਂ ਮੈਲਬਰਨ ਦੇ ਵਿੱਚ ਵਿਕਟੋਰੀਆ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਉਹਨਾਂ ਨੇ ਲਗਭਗ ਪੂਰੇ ਮੈਲਬਰਨ ਦੇ ਵਿੱਚ 300 ਫੂਡ ਡਿਲੀਵਰੀ ਰਾਈਡਰ ਨੂੰ ਜੁਰਮਾਨੇ ਕੀਤੇ ਹਨ। ਜੂਨ 'ਚ ਸ਼ੁਰੂ ਕੀਤੇ ਗਏ ਆਪਰੇਸ਼ਨ ਪਾਥ ਫਾਈਂਡਰ 'ਚ ਅਧਿਕਾਰੀਆਂ ਨੇ ਪੀਕ ਆਵਰ ਦੌਰਾਨ ਅਨਸੇਫ ਬਿਹੇਵੀਅਰ ਦੀਆਂ ਰਿਪੋਰਟਾਂ ਆਉਣ ਤੋਂ ਬਾਅਦ ਈ-ਬਾਈਕ, ਈ-ਸਕੂਟਰ, ਮੋਟਰ ਸਕੂਟਰ ਅਤੇ ਬਾਈਸਾਈਕਲ ਰਾਈਡਰ, ਖਾਸ ਕਰਕੇ ਫੂਡ ਡਿਲੀਵਰੀ ਕਰਨ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਹੈ। ਜੂਨ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਫੁੱਟਪਾਥ ਤੇ ਰਾਈਡ ਕਰਨ ਵਾਲਿਆਂ, ਰੈੱਡ ਲਾਈਟ ਦੀ ਉਲੰਘਣਾ ਕਰਨ ਵਾਲਿਆਂ ਅਤੇ ਰਾਈਡ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲਿਆਂ ਨੂੰ ਜੁਰਮਾਨੇ ਲਗਾਏ ਗਏ ਹਨ। ਇਹਨਾਂ 'ਚ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜੁਰਮਾਨੇ ਦੇ ਵਿੱਚ 198 ਡਾਲਰ, 395 ਡਾਲਰ ਅਤੇ ਯਾਤਰਾ ਦੌਰਾਨ ਫੋਨ ਸੁਣਨ ਵਾਲਿਆਂ ਤੋਂ 593 ਡਾਲਰ ਵਸੂਲੇ ਗਏ ਹਨ। ਮੈਲਬਰਨ ਈਸਟ ਪੁਲਿਸ ਸਟੇਸ਼ਨ ਤੋਂ ਸੀਨੀਅਰ ਸਾਰਜੈਂਟ ਤਾਨੀਆ ਕੋਨੋਲੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਲੋਕ ਬਾਕੀ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ ਸਨ। ਉਹਨਾਂ ਨੇ ਕਿਹਾ ਕਿ ਅਸੀਂ ਸੂਬੇ ਦੇ ਹਰ ਵਿਅਕਤੀ ਦੀ ਸੁਰੱਖਿਆ ਲਈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਕਿ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਜਿਹੇ ਸਿਰਫਿਰਿਆਂ ਨੇ 284 ਲੋਕਾਂ ਨੂੰ ਟੱਕਰ ਮਾਰੀ ਹੈ। ਪਿਛਲੇ ਕੁਝ ਦਿਨਾਂ ਤੋਂ ਮੈਲਬਰਨ ਦੇ ਵਿੱਚ ਵਿਕਟੋਰੀਆ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਉਹਨਾਂ ਨੇ ਲਗਭਗ ਪੂਰੇ ਮੈਲਬਰਨ ਦੇ ਵਿੱਚ 300 ਫੂਡ ਡਿਲੀਵਰੀ ਰਾਈਡਰ ਨੂੰ ਜੁਰਮਾਨੇ ਕੀਤੇ ਹਨ। ਜੂਨ 'ਚ ਸ਼ੁਰੂ ਕੀਤੇ ਗਏ ਆਪਰੇਸ਼ਨ ਪਾਥ ਫਾਈਂਡਰ 'ਚ ਅਧਿਕਾਰੀਆਂ ਨੇ ਪੀਕ ਆਵਰ ਦੌਰਾਨ ਅਨਸੇਫ ਬਿਹੇਵੀਅਰ ਦੀਆਂ ਰਿਪੋਰਟਾਂ ਆਉਣ ਤੋਂ ਬਾਅਦ ਈ-ਬਾਈਕ, ਈ-ਸਕੂਟਰ, ਮੋਟਰ ਸਕੂਟਰ ਅਤੇ ਬਾਈਸਾਈਕਲ ਰਾਈਡਰ, ਖਾਸ ਕਰਕੇ ਫੂਡ ਡਿਲੀਵਰੀ ਕਰਨ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਹੈ। ਜੂਨ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਫੁੱਟਪਾਥ ਤੇ ਰਾਈਡ ਕਰਨ ਵਾਲਿਆਂ, ਰੈੱਡ ਲਾਈਟ ਦੀ ਉਲੰਘਣਾ ਕਰਨ ਵਾਲਿਆਂ ਅਤੇ ਰਾਈਡ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲਿਆਂ ਨੂੰ ਜੁਰਮਾਨੇ ਲਗਾਏ ਗਏ ਹਨ। ਇਹਨਾਂ 'ਚ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜੁਰਮਾਨੇ ਦੇ ਵਿੱਚ $198, $395 ਅਤੇ ਯਾਤਰਾ ਦੌਰਾਨ ਫੋਨ ਸੁਣਨ ਵਾਲਿਆਂ ਤੋਂ $593 ਵਸੂਲੇ ਗਏ ਹਨ। ਮੈਲਬਰਨ ਈਸਟ ਪੁਲਿਸ ਸਟੇਸ਼ਨ ਤੋਂ ਸੀਨੀਅਰ ਸਾਰਜੈਂਟ ਤਾਨੀਆ ਕੋਨੋਲੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਲੋਕ ਬਾਕੀ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ ਸਨ। ਉਹਨਾਂ ਨੇ ਕਿਹਾ ਕਿ ਅਸੀਂ ਸੂਬੇ ਦੇ ਹਰ ਵਿਅਕਤੀ ਦੀ ਸੁਰੱਖਿਆ ਲਈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਕਿ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਜਿਹੇ ਸਿਰਫਿਰਿਆਂ ਨੇ 284 ਲੋਕਾਂ ਨੂੰ ਟੱਕਰ ਮਾਰੀ ਹੈ। ਪਿਛਲੇ ਕੁਝ ਦਿਨਾਂ ਤੋਂ ਮੈਲਬਰਨ ਦੇ ਵਿੱਚ ਵਿਕਟੋਰੀਆ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਉਹਨਾਂ ਨੇ ਲਗਭਗ ਪੂਰੇ ਮੈਲਬਰਨ ਦੇ ਵਿੱਚ 300 ਫੂਡ ਡਿਲੀਵਰੀ ਰਾਈਡਰ ਨੂੰ ਜੁਰਮਾਨੇ ਕੀਤੇ ਹਨ। ਜੂਨ 'ਚ ਸ਼ੁਰੂ ਕੀਤੇ ਗਏ ਆਪਰੇਸ਼ਨ ਪਾਥ ਫਾਈਂਡਰ 'ਚ ਅਧਿਕਾਰੀਆਂ ਨੇ ਪੀਕ ਆਵਰ ਦੌਰਾਨ ਅਨਸੇਫ ਬਿਹੇਵੀਅਰ ਦੀਆਂ ਰਿਪੋਰਟਾਂ ਆਉਣ ਤੋਂ ਬਾਅਦ ਈ-ਬਾਈਕ, ਈ-ਸਕੂਟਰ, ਮੋਟਰ ਸਕੂਟਰ ਅਤੇ ਬਾਈਸਾਈਕਲ ਰਾਈਡਰ, ਖਾਸ ਕਰਕੇ ਫੂਡ ਡਿਲੀਵਰੀ ਕਰਨ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਹੈ। ਜੂਨ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਫੁੱਟਪਾਥ ਤੇ ਰਾਈਡ ਕਰਨ ਵਾਲਿਆਂ, ਰੈੱਡ ਲਾਈਟ ਦੀ ਉਲੰਘਣਾ ਕਰਨ ਵਾਲਿਆਂ ਅਤੇ ਰਾਈਡ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲਿਆਂ ਨੂੰ ਜੁਰਮਾਨੇ ਲਗਾਏ ਗਏ ਹਨ। ਇਹਨਾਂ 'ਚ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜੁਰਮਾਨੇ ਦੇ ਵਿੱਚ $198, $395 ਅਤੇ ਯਾਤਰਾ ਦੌਰਾਨ ਫੋਨ ਸੁਣਨ ਵਾਲਿਆਂ ਤੋਂ $593 ਵਸੂਲੇ ਗਏ ਹਨ। ਮੈਲਬਰਨ ਈਸਟ ਪੁਲਿਸ ਸਟੇਸ਼ਨ ਤੋਂ ਸੀਨੀਅਰ ਸਾਰਜੈਂਟ ਤਾਨੀਆ ਕੋਨੋਲੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਲੋਕ ਬਾਕੀ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ ਸਨ। ਉਹਨਾਂ ਨੇ ਕਿਹਾ ਕਿ ਅਸੀਂ ਸੂਬੇ ਦੇ ਹਰ ਵਿਅਕਤੀ ਦੀ ਸੁਰੱਖਿਆ ਲਈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਕਿ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਜਿਹੇ ਸਿਰਫਿਰਿਆਂ ਨੇ 284 ਲੋਕਾਂ ਨੂੰ ਟੱਕਰ ਮਾਰੀ ਹੈ। ਪਿਛਲੇ ਕੁਝ ਦਿਨਾਂ ਤੋਂ ਮੈਲਬਰਨ ਦੇ ਵਿੱਚ ਵਿਕਟੋਰੀਆ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਉਹਨਾਂ ਨੇ ਲਗਭਗ ਪੂਰੇ ਮੈਲਬਰਨ ਦੇ ਵਿੱਚ 300 ਫੂਡ ਡਿਲੀਵਰੀ ਰਾਈਡਰ ਨੂੰ ਜੁਰਮਾਨੇ ਕੀਤੇ ਹਨ। ਜੂਨ 'ਚ ਸ਼ੁਰੂ ਕੀਤੇ ਗਏ ਆਪਰੇਸ਼ਨ ਪਾਥ ਫਾਈਂਡਰ 'ਚ ਅਧਿਕਾਰੀਆਂ ਨੇ ਪੀਕ ਆਵਰ ਦੌਰਾਨ ਅਨਸੇਫ ਬਿਹੇਵੀਅਰ ਦੀਆਂ ਰਿਪੋਰਟਾਂ ਆਉਣ ਤੋਂ ਬਾਅਦ ਈ-ਬਾਈਕ, ਈ-ਸਕੂਟਰ, ਮੋਟਰ ਸਕੂਟਰ ਅਤੇ ਬਾਈਸਾਈਕਲ ਰਾਈਡਰ, ਖਾਸ ਕਰਕੇ ਫੂਡ ਡਿਲੀਵਰੀ ਕਰਨ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਹੈ। ਜੂਨ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਫੁੱਟਪਾਥ ਤੇ ਰਾਈਡ ਕਰਨ ਵਾਲਿਆਂ, ਰੈੱਡ ਲਾਈਟ ਦੀ ਉਲੰਘਣਾ ਕਰਨ ਵਾਲਿਆਂ ਅਤੇ ਰਾਈਡ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲਿਆਂ ਨੂੰ ਜੁਰਮਾਨੇ ਲਗਾਏ ਗਏ ਹਨ।
ਇਹਨਾਂ 'ਚ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜੁਰਮਾਨੇ ਦੇ ਵਿੱਚ 198 ਡਾਲਰ, 395 ਡਾਲਰ ਅਤੇ ਯਾਤਰਾ ਦੌਰਾਨ ਫੋਨ ਸੁਣਨ ਵਾਲਿਆਂ ਤੋਂ 593 ਡਾਲਰ ਵਸੂਲੇ ਗਏ ਹਨ। ਮੈਲਬਰਨ ਈਸਟ ਪੁਲਿਸ ਸਟੇਸ਼ਨ ਤੋਂ ਸੀਨੀਅਰ ਸਾਰਜੈਂਟ ਤਾਨੀਆ ਕੋਨੋਲੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਲੋਕ ਬਾਕੀ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ ਸਨ। ਉਹਨਾਂ ਨੇ ਕਿਹਾ ਕਿ ਅਸੀਂ ਸੂਬੇ ਦੇ ਹਰ ਵਿਅਕਤੀ ਦੀ ਸੁਰੱਖਿਆ ਲਈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਕਿ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਜਿਹੇ ਸਿਰਫਿਰਿਆਂ ਨੇ 284 ਲੋਕਾਂ ਨੂੰ ਟੱਕਰ ਮਾਰੀ ਹੈ। ਪਿਛਲੇ ਕੁਝ ਦਿਨਾਂ ਤੋਂ ਮੈਲਬਰਨ ਦੇ ਵਿੱਚ ਵਿਕਟੋਰੀਆ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਉਹਨਾਂ ਨੇ ਲਗਭਗ ਪੂਰੇ ਮੈਲਬਰਨ ਦੇ ਵਿੱਚ 300 ਫੂਡ ਡਿਲੀਵਰੀ ਰਾਈਡਰ ਨੂੰ ਜੁਰਮਾਨੇ ਕੀਤੇ ਹਨ। ਜੂਨ 'ਚ ਸ਼ੁਰੂ ਕੀਤੇ ਗਏ ਆਪਰੇਸ਼ਨ ਪਾਥ ਫਾਈਂਡਰ 'ਚ ਅਧਿਕਾਰੀਆਂ ਨੇ ਪੀਕ ਆਵਰ ਦੌਰਾਨ ਅਨਸੇਫ ਬਿਹੇਵੀਅਰ ਦੀਆਂ ਰਿਪੋਰਟਾਂ ਆਉਣ ਤੋਂ ਬਾਅਦ ਈ-ਬਾਈਕ, ਈ-ਸਕੂਟਰ, ਮੋਟਰ ਸਕੂਟਰ ਅਤੇ ਬਾਈਸਾਈਕਲ ਰਾਈਡਰ, ਖਾਸ ਕਰਕੇ ਫੂਡ ਡਿਲੀਵਰੀ ਕਰਨ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਹੈ। ਜੂਨ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਫੁੱਟਪਾਥ ਤੇ ਰਾਈਡ ਕਰਨ ਵਾਲਿਆਂ, ਰੈੱਡ ਲਾਈਟ ਦੀ ਉਲੰਘਣਾ ਕਰਨ ਵਾਲਿਆਂ ਅਤੇ ਰਾਈਡ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲਿਆਂ ਨੂੰ ਜੁਰਮਾਨੇ ਲਗਾਏ ਗਏ ਹਨ। ਇਹਨਾਂ 'ਚ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜੁਰਮਾਨੇ ਦੇ ਵਿੱਚ 198 ਡਾਲਰ, 395 ਡਾਲਰ ਅਤੇ ਯਾਤਰਾ ਦੌਰਾਨ ਫੋਨ ਸੁਣਨ ਵਾਲਿਆਂ ਤੋਂ 593 ਡਾਲਰ ਵਸੂਲੇ ਗਏ ਹਨ। ਮੈਲਬਰਨ ਈਸਟ ਪੁਲਿਸ ਸਟੇਸ਼ਨ ਤੋਂ ਸੀਨੀਅਰ ਸਾਰਜੈਂਟ ਤਾਨੀਆ ਕੋਨੋਲੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਲੋਕ ਬਾਕੀ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ ਸਨ। ਉਹਨਾਂ ਨੇ ਕਿਹਾ ਕਿ ਅਸੀਂ ਸੂਬੇ ਦੇ ਹਰ ਵਿਅਕਤੀ ਦੀ ਸੁਰੱਖਿਆ ਲਈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਕਿ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਜਿਹੇ ਸਿਰਫਿਰਿਆਂ ਨੇ 284 ਲੋਕਾਂ ਨੂੰ ਟੱਕਰ ਮਾਰੀ ਹੈ। ਪਿਛਲੇ ਕੁਝ ਦਿਨਾਂ ਤੋਂ ਮੈਲਬਰਨ ਦੇ ਵਿੱਚ ਵਿਕਟੋਰੀਆ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਉਹਨਾਂ ਨੇ ਲਗਭਗ ਪੂਰੇ ਮੈਲਬਰਨ ਦੇ ਵਿੱਚ 300 ਫੂਡ ਡਿਲੀਵਰੀ ਰਾਈਡਰ ਨੂੰ ਜੁਰਮਾਨੇ ਕੀਤੇ ਹਨ। ਜੂਨ 'ਚ ਸ਼ੁਰੂ ਕੀਤੇ ਗਏ ਆਪਰੇਸ਼ਨ ਪਾਥ ਫਾਈਂਡਰ 'ਚ ਅਧਿਕਾਰੀਆਂ ਨੇ ਪੀਕ ਆਵਰ ਦੌਰਾਨ ਅਨਸੇਫ ਬਿਹੇਵੀਅਰ ਦੀਆਂ ਰਿਪੋਰਟਾਂ ਆਉਣ ਤੋਂ ਬਾਅਦ ਈ-ਬਾਈਕ, ਈ-ਸਕੂਟਰ, ਮੋਟਰ ਸਕੂਟਰ ਅਤੇ ਬਾਈਸਾਈਕਲ ਰਾਈਡਰ, ਖਾਸ ਕਰਕੇ ਫੂਡ ਡਿਲੀਵਰੀ ਕਰਨ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਹੈ। ਜੂਨ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਫੁੱਟਪਾਥ ਤੇ ਰਾਈਡ ਕਰਨ ਵਾਲਿਆਂ, ਰੈੱਡ ਲਾਈਟ ਦੀ ਉਲੰਘਣਾ ਕਰਨ ਵਾਲਿਆਂ ਅਤੇ ਰਾਈਡ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲਿਆਂ ਨੂੰ ਜੁਰਮਾਨੇ ਲਗਾਏ ਗਏ ਹਨ। ਇਹਨਾਂ 'ਚ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜੁਰਮਾਨੇ ਦੇ ਵਿੱਚ 198 ਡਾਲਰ, 395 ਡਾਲਰ ਅਤੇ ਯਾਤਰਾ ਦੌਰਾਨ ਫੋਨ ਸੁਣਨ ਵਾਲਿਆਂ ਤੋਂ 593 ਡਾਲਰ ਵਸੂਲੇ ਗਏ ਹਨ। ਮੈਲਬਰਨ ਈਸਟ ਪੁਲਿਸ ਸਟੇਸ਼ਨ ਤੋਂ ਸੀਨੀਅਰ ਸਾਰਜੈਂਟ ਤਾਨੀਆ ਕੋਨੋਲੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਲੋਕ ਬਾਕੀ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ ਸਨ। ਉਹਨਾਂ ਨੇ ਕਿਹਾ ਕਿ ਅਸੀਂ ਸੂਬੇ ਦੇ ਹਰ ਵਿਅਕਤੀ ਦੀ ਸੁਰੱਖਿਆ ਲਈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਕਿ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਜਿਹੇ ਸਿਰਫਿਰਿਆਂ ਨੇ 284 ਲੋਕਾਂ ਨੂੰ ਟੱਕਰ ਮਾਰੀ ਹੈ।
ਪਿਛਲੇ ਕੁਝ ਦਿਨਾਂ ਤੋਂ ਮੈਲਬਰਨ ਦੇ ਵਿੱਚ ਵਿਕਟੋਰੀਆ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਉਹਨਾਂ ਨੇ ਲਗਭਗ ਪੂਰੇ ਮੈਲਬਰਨ ਦੇ ਵਿੱਚ 300 ਫੂਡ ਡਿਲੀਵਰੀ ਰਾਈਡਰ ਨੂੰ ਜੁਰਮਾਨੇ ਕੀਤੇ ਹਨ। ਜੂਨ 'ਚ ਸ਼ੁਰੂ ਕੀਤੇ ਗਏ ਆਪਰੇਸ਼ਨ ਪਾਥ ਫਾਈਂਡਰ 'ਚ ਅਧਿਕਾਰੀਆਂ ਨੇ ਪੀਕ ਆਵਰ ਦੌਰਾਨ ਅਨਸੇਫ ਬਿਹੇਵੀਅਰ ਦੀਆਂ ਰਿਪੋਰਟਾਂ ਆਉਣ ਤੋਂ ਬਾਅਦ ਈ-ਬਾਈਕ, ਈ-ਸਕੂਟਰ, ਮੋਟਰ ਸਕੂਟਰ ਅਤੇ ਬਾਈਸਾਈਕਲ ਰਾਈਡਰ, ਖਾਸ ਕਰਕੇ ਫੂਡ ਡਿਲੀਵਰੀ ਕਰਨ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਹੈ। ਜੂਨ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਫੁੱਟਪਾਥ ਤੇ ਰਾਈਡ ਕਰਨ ਵਾਲਿਆਂ, ਰੈੱਡ ਲਾਈਟ ਦੀ ਉਲੰਘਣਾ ਕਰਨ ਵਾਲਿਆਂ ਅਤੇ ਰਾਈਡ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲਿਆਂ ਨੂੰ ਜੁਰਮਾਨੇ ਲਗਾਏ ਗਏ ਹਨ। ਇਹਨਾਂ 'ਚ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜੁਰਮਾਨੇ ਦੇ ਵਿੱਚ $198, $395 ਅਤੇ ਯਾਤਰਾ ਦੌਰਾਨ ਫੋਨ ਸੁਣਨ ਵਾਲਿਆਂ ਤੋਂ $593 ਵਸੂਲੇ ਗਏ ਹਨ। ਮੈਲਬਰਨ ਈਸਟ ਪੁਲਿਸ ਸਟੇਸ਼ਨ ਤੋਂ ਸੀਨੀਅਰ ਸਾਰਜੈਂਟ ਤਾਨੀਆ ਕੋਨੋਲੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਲੋਕ ਬਾਕੀ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ ਸਨ। ਉਹਨਾਂ ਨੇ ਕਿਹਾ ਕਿ ਅਸੀਂ ਸੂਬੇ ਦੇ ਹਰ ਵਿਅਕਤੀ ਦੀ ਸੁਰੱਖਿਆ ਲਈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਕਿ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਜਿਹੇ ਸਿਰਫਿਰਿਆਂ ਨੇ 284 ਲੋਕਾਂ ਨੂੰ ਟੱਕਰ ਮਾਰੀ ਹੈ। ਪਿਛਲੇ ਕੁਝ ਦਿਨਾਂ ਤੋਂ ਮੈਲਬਰਨ ਦੇ ਵਿੱਚ ਵਿਕਟੋਰੀਆ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਉਹਨਾਂ ਨੇ ਲਗਭਗ ਪੂਰੇ ਮੈਲਬਰਨ ਦੇ ਵਿੱਚ 300 ਫੂਡ ਡਿਲੀਵਰੀ ਰਾਈਡਰ ਨੂੰ ਜੁਰਮਾਨੇ ਕੀਤੇ ਹਨ। ਜੂਨ 'ਚ ਸ਼ੁਰੂ ਕੀਤੇ ਗਏ ਆਪਰੇਸ਼ਨ ਪਾਥ ਫਾਈਂਡਰ 'ਚ ਅਧਿਕਾਰੀਆਂ ਨੇ ਪੀਕ ਆਵਰ ਦੌਰਾਨ ਅਨਸੇਫ ਬਿਹੇਵੀਅਰ ਦੀਆਂ ਰਿਪੋਰਟਾਂ ਆਉਣ ਤੋਂ ਬਾਅਦ ਈ-ਬਾਈਕ, ਈ-ਸਕੂਟਰ, ਮੋਟਰ ਸਕੂਟਰ ਅਤੇ ਬਾਈਸਾਈਕਲ ਰਾਈਡਰ, ਖਾਸ ਕਰਕੇ ਫੂਡ ਡਿਲੀਵਰੀ ਕਰਨ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਹੈ। ਜੂਨ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਫੁੱਟਪਾਥ ਤੇ ਰਾਈਡ ਕਰਨ ਵਾਲਿਆਂ, ਰੈੱਡ ਲਾਈਟ ਦੀ ਉਲੰਘਣਾ ਕਰਨ ਵਾਲਿਆਂ ਅਤੇ ਰਾਈਡ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲਿਆਂ ਨੂੰ ਜੁਰਮਾਨੇ ਲਗਾਏ ਗਏ ਹਨ। ਇਹਨਾਂ 'ਚ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜੁਰਮਾਨੇ ਦੇ ਵਿੱਚ $198, $395 ਅਤੇ ਯਾਤਰਾ ਦੌਰਾਨ ਫੋਨ ਸੁਣਨ ਵਾਲਿਆਂ ਤੋਂ $593 ਵਸੂਲੇ ਗਏ ਹਨ। ਮੈਲਬਰਨ ਈਸਟ ਪੁਲਿਸ ਸਟੇਸ਼ਨ ਤੋਂ ਸੀਨੀਅਰ ਸਾਰਜੈਂਟ ਤਾਨੀਆ ਕੋਨੋਲੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਲੋਕ ਬਾਕੀ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ ਸਨ। ਉਹਨਾਂ ਨੇ ਕਿਹਾ ਕਿ ਅਸੀਂ ਸੂਬੇ ਦੇ ਹਰ ਵਿਅਕਤੀ ਦੀ ਸੁਰੱਖਿਆ ਲਈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਕਿ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਜਿਹੇ ਸਿਰਫਿਰਿਆਂ ਨੇ 284 ਲੋਕਾਂ ਨੂੰ ਟੱਕਰ ਮਾਰੀ ਹੈ। ਪਿਛਲੇ ਕੁਝ ਦਿਨਾਂ ਤੋਂ ਮੈਲਬਰਨ ਦੇ ਵਿੱਚ ਵਿਕਟੋਰੀਆ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਉਹਨਾਂ ਨੇ ਲਗਭਗ ਪੂਰੇ ਮੈਲਬਰਨ ਦੇ ਵਿੱਚ 300 ਫੂਡ ਡਿਲੀਵਰੀ ਰਾਈਡਰ ਨੂੰ ਜੁਰਮਾਨੇ ਕੀਤੇ ਹਨ। ਜੂਨ 'ਚ ਸ਼ੁਰੂ ਕੀਤੇ ਗਏ ਆਪਰੇਸ਼ਨ ਪਾਥ ਫਾਈਂਡਰ 'ਚ ਅਧਿਕਾਰੀਆਂ ਨੇ ਪੀਕ ਆਵਰ ਦੌਰਾਨ ਅਨਸੇਫ ਬਿਹੇਵੀਅਰ ਦੀਆਂ ਰਿਪੋਰਟਾਂ ਆਉਣ ਤੋਂ ਬਾਅਦ ਈ-ਬਾਈਕ, ਈ-ਸਕੂਟਰ, ਮੋਟਰ ਸਕੂਟਰ ਅਤੇ ਬਾਈਸਾਈਕਲ ਰਾਈਡਰ, ਖਾਸ ਕਰਕੇ ਫੂਡ ਡਿਲੀਵਰੀ ਕਰਨ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਹੈ। ਜੂਨ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਫੁੱਟਪਾਥ ਤੇ ਰਾਈਡ ਕਰਨ ਵਾਲਿਆਂ, ਰੈੱਡ ਲਾਈਟ ਦੀ ਉਲੰਘਣਾ ਕਰਨ ਵਾਲਿਆਂ ਅਤੇ ਰਾਈਡ ਦੌਰਾਨ ਮੋਬਾਈਲ ਫੋਨ ਦੀ ਵਰਤੋਂ ਕਰਨ ਵਾਲਿਆਂ ਨੂੰ ਜੁਰਮਾਨੇ ਲਗਾਏ ਗਏ ਹਨ। ਇਹਨਾਂ 'ਚ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜੁਰਮਾਨੇ ਦੇ ਵਿੱਚ 198 ਡਾਲਰ, 395 ਡਾਲਰ ਅਤੇ ਯਾਤਰਾ ਦੌਰਾਨ ਫੋਨ ਸੁਣਨ ਵਾਲਿਆਂ ਤੋਂ 593 ਡਾਲਰ ਵਸੂਲੇ ਗਏ ਹਨ। ਮੈਲਬਰਨ ਈਸਟ ਪੁਲਿਸ ਸਟੇਸ਼ਨ ਤੋਂ ਸੀਨੀਅਰ ਸਾਰਜੈਂਟ ਤਾਨੀਆ ਕੋਨੋਲੀ ਨੇ ਮੀਡੀਆ ਨੂੰ ਦੱਸਿਆ ਹੈ ਕਿ ਇਹ ਲੋਕ ਬਾਕੀ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ ਸਨ। ਉਹਨਾਂ ਨੇ ਕਿਹਾ ਕਿ ਅਸੀਂ ਸੂਬੇ ਦੇ ਹਰ ਵਿਅਕਤੀ ਦੀ ਸੁਰੱਖਿਆ ਲਈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਕਿ 2025 ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਜਿਹੇ ਸਿਰਫਿਰਿਆਂ ਨੇ 284 ਲੋਕਾਂ ਨੂੰ ਟੱਕਰ ਮਾਰੀ ਹੈ।